ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਮਿਲਾਉਣੇ ਆ ਸਰਦਾਰ ਬੂਟਾ ਸਿੰਘ ਜੀ ਗਰਜੇ ਕੇ ਪਰਿਵਾਰ ਚੋਂ। ਸੋ ਆਓ ਜੀ, ਉਹਨਾਂ ਨੂੰ ਆਪਾਂ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਬਾਬਾ ਜੀ, ਠੀਕ ਠਾਕ ਆ ਜੀ?
ਹਾਂ, ਠੀਕ ਹੈ ਰਾਜੀ ਖੁਸ਼ੀ।
ਤੇ ਬਾਬਾ ਜੀ, ਤੁਹਾਡੀ ਉਮਰ ਕਿੰਨੀ ਆ?
ਮੇਰੀ ਉਮਰ ਜੀ ਸਾਲ ਚੜੇ ਵੇਲੇ ਜਦੋਂ ਅਸੀਂ ਉਦੋਂ ਛੇ ਸੱਤ ਸਾਲਾਂ ਦਾ ਸੀਗਾ ਜੀ।
ਅੱਛਾ ਜੀ।
ਹਾਂ।
ਠੀਕ।
ਤੇ
ਤੇ ਹੁਣ ਤੁਹਾਡੀ ਉਮਰ ਕਿੰਨੀ ਬਣਦੀ ਆ?
ਹੁਣ ਅੱਸੀ ਦੇ ਲਗਭਗ ਹੀ ਹੋਊਗੀ ਬਸ।
ਅੱਛਾ ਜੀ, ਜਿਹੜੇ ਅੱਸੀ ਦੇ ਨੇੜੇ ਪਹੁੰਚ ਗਏ ਜੀ।
ਹਾਂ ਹਾਂ ਹਾਂ।
ਆਹ ਦੇਖੋ ਜੀ, ਸਾਡੇ ਪੁਰਾਣੇ ਬਜ਼ੁਰਗ ਪੁਰਾਣੀਆਂ ਖੁਰਾਕਾਂ ਦੇ ਆਧਾਰਿਤ ਜਿਨ੍ਹਾਂ ਦੀ ਉਮਰ ਅੱਸੀ ਦੇ ਨੇੜੇ ਜਾ ਰਹੀ ਆ। ਤੇ ਬਾਕੀ ਬਾਬਾ ਜੀ ਰੋਜ਼ਾਨਾ ਸੁਬਾਹ ਅੰਮ੍ਰਿਤ ਵੇਲੇ ਗੁਰੂ ਘਰ ਇਹਨਾਂ ਨੇ ਜਾਣਾ ਹੀ ਜਾਣਾ। ਤੇ ਇਹਨਾਂ ਦੀ ਜਿਹੜੀ ਸਿਹਤ ਦਾ ਰਾਜ ਆ, ਤੇ ਬਾਬਾ ਜੀ ਤੁਸੀਂ ਜੋ ਤੁਹਾਡਾ ਖਾਣ ਪੀਣ ਆ ਉਹਦੇ ਵਿੱਚ?
ਖਾਣ ਪੀਣ ਛੋਲੇ ਛੋਲੇ ਬਾਹਲਾ ਤੇ ਕੁੱਟ ਕੇ ਛੋਲੇ ਬਾਹਲਾ ਖਾਂਦਾ ਬਸ।
ਅੱਛਾ ਜੀ, ਤੇ ਹੋਰ ਕੋਈ ਖੁਰਾਕ?
ਹੋਰ ਖੁਰਾਕ ਜਿਹੋ ਜਿਹੀ ਹੁੰਦੀ ਆ ਬਸ ਆਪਦਾ ਜਦੋਂ ਤੂੰ ਆਪੇ ਮੈਂ ਜਾਂਦਾ ਰਹਿੰਦਾ, ਧਾਮਾਂ ਧੂਮਾਂ 'ਤੇ ਜਾਂਦਾ ਰਹਿੰਦਾ।
ਠੀਕ ਆ ਜੀ। ਤੇ ਜਿਹੜੀ ਤੁਸੀਂ ਯਾਤਰਾ ਕਰਦੇ ਆ ਬਾਬਾ ਜੀ, ਉਹ ਬੱਸ 'ਤੇ ਕਰਦੇ ਆ ਜਾਂ ਮੋਟਰਸਾਈਕਲ 'ਤੇ ਜਾਂ ਸਾਈਕਲ 'ਤੇ ਕਰਦੇ ਆ?
ਤੇ ਉੱਥੇ ਜ ਸਾਈਕਲ 'ਤੇ ਇੱਥੋਂ ਜਾਂ ਕਿੰਨੀ ਵਾਟ ਕਾਲੇ ਕੀ ਹੈ ਅਤੇ ਕਿੰਨੀ ਵਾਟ ਧਨੌਲਾ ਅਤੇ ਸਾਈਕਲ 'ਤੇ ਜਾਂਦਾ ਰਹਿੰਦਾ ਮੈਂ ਹਰ ਵਕਤ।
ਠੀਕ ਆ ਜੀ। ਅੱਛਾ ਜੀ, ਠੀਕ ਆ।
ਸਾਈਕਲ 'ਤੇ ਹਜੇ ਤੇ ਕੋਈ ਅੰਗ ਨਹੀਂ ਦੁਖਦਾ। ਇੱਕ ਦਿਨ ਸਾਈਕਲ ਤੋਂ ਡਿੱਗ ਪਿਆ ਸੀ ਗੇੜਾ ਖਾ ਕੇ, ਅਤੇ ਉੱਦਾਂ ਦਾ ਮਾੜਾ ਜਿਹਾ ਬਸ ਉਹ ਗੋਡਾ ਦੁਖਦਾ।
ਅੱਛਾ ਜੀ। ਅੱਛਾ ਅੱਛਾ ਅੱਛਾ। ਦੇਖੋ ਬਾਬਾ ਜੀ ਅੱਸੀ ਸਾਲ ਦੀ ਉਮਰ ਦੇ ਨੇੜੇ ਪਹੁੰਚੇ ਵੇ ਆ ਤੇ ਫਿਰ ਵੀ ਯਾਤਰਾ ਅ, ਰਿਸ਼ਤੇਦਾਰੀ 'ਚ ਜਾਣਾ ਸਾਈਕਲ 'ਤੇ ਜਾਂਦੇ ਆ, ਕਿਉਂਕਿ ਸਾਈਕਲ ਚਲਾਉਣ ਦੇ ਨਾਲ ਸਾਡਾ ਜਿਹੜਾ ਸਰੀਰ ਆ ਤੰਦਰੁਸਤ ਰਹਿੰਦਾ। ਤੇ ਬਾਬਾ ਜੀ, ਅ, ਤੁਸੀਂ ਜਿਹੜੀ ਅੰਗਰੇਜ਼ਾਂ ਦੀ ਸਰਕਾਰ ਸੀ ਆਪਣੇ ਹਿੰਦੁਸਤਾਨ 'ਚ ਆਈ ਸੀ, ਤੁਹਾਡੀ ਸੁਰਤ ਵੇਲੇ ਤੁਸੀਂ ਉਹਨਾਂ ਨੂੰ ਦੇਖਿਆ ਜੀ?
ਅਸੀਂ ਸਾਡੇ ਇੱਥੇ ਨਹਿਰੀ ਕੋਠੀ ਬਣੀ ਵੀ ਹੈ, ਉੱਥੇ ਚੰਗੀ ਤਰ੍ਹਾਂ ਗਰਮ ਕਵੀ ਮੈਂ ਦੇਖਿਆ ਅਤੇ ਸਹਿਣਾ ਸਾਨੂੰ ਠਾਣਾ ਹੁੰਦਾ ਸੀਗਾ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ। ਤੇ ਜ਼ਿਲ੍ਹਾ ਆਪਾਂ ਨੂੰ ਕਿਹੜਾ ਹੁੰਦਾ ਸੀਗਾ ਜੀ?
ਅਤੇ ਅਤੇ ਸੰਗਰੂ ਹਾਂ, ਅਤੇ ਸਹਿਣੇ ਨੂੰ ਜਾਂਦੇ ਹੁੰਦੇ ਅਤੇ ਘੋੜਿਆਂ 'ਤੇ ਫੜ ਕੇ ਅਤੇ ਤੋਰ ਕੇ ਬੰਦੇ ਨੂੰ ਨਾਲ ਜਾਂਦੇ ਉਦੋਂ।
ਜ਼ਿਲ੍ਹਾ ਉਦੋਂ ਸ਼ਾਇਦ ਲੁਧਿਆਣਾ ਹੁੰਦਾ ਸੀ। ਅੱਛਾ ਜੀ। ਅੱਛਾ ਜੀ, ਠੀਕ ਆ, ਠੀਕ ਆ, ਠੀਕ ਆ। ਜਿਹੜੇ ਬਾਬਾ ਜੀ ਨੇ ਅੰਗਰੇਜ਼ਾਂ ਦੀ ਸਰਕਾਰ ਵੀ ਵੇਖੀ ਆ, ਤੇ ਜੋ ਆਪਣੇ ਪਿੰਡ ਢਪਾਲੀ ਨਹਿਰੀ ਕੋਠੀ ਆ, ਨਹਿਰੀ ਕੋਠੀ ਦੇ ਵਿੱਚ ਅੰਗਰੇਜ਼ ਅਫਸਰ ਰਹਿੰਦੇ ਸੀ, ਤੇ ਜੋ ਆਪਣੀ ਨਹਿਰ ਆ ਮੁਰੱਬੇਬੰਦੀ ਵੇਲੇ ਬਣੀ ਆ, ਤੇ ਉਸ ਵੇਲੇ ਵੀ ਇਹ ਅੰਗਰੇਜ਼ ਸਰਕਾਰ ਨੇ ਜੋ ਨਹਿਰ ਬਣਾਈ ਸੀ।
ਤੇ
ਸੋਲ ਕੋਈ ਸੀ ਪਹਿਲਾਂ ਤਾਂ ਖਾਲੀ ਜੀ ਸੀ ਇਹ ਜਮਾਂ।
ਅੱਛਾ ਅੱਛਾ, ਵਾਹਿਗੁਰੂ। ਜਿਹੜੀ ਨਹਿਰ ਸੀ ਉਹ ਖਾਲੀ ਜੀ ਹੁੰਦੀ ਸੀ।
ਹਾਂ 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 ਹਾਂ, ਤੇ ਨਹਿਰ ਮੰਗ ਅੱਜ ਮੈਂ ਆਪਣਾ ਵੀ ਆਹ ਕੱਛੇ ਨੂੰ ਪਾਣੀ ਆਇਆ ਪਹਿਲਾਂ ਥੋੜ੍ਹਾ ਥੋੜ੍ਹਾ।
ਅੱਛਾ ਅੱਛਾ, ਜਿਹੜੀ ਨਹਿਰ ਸੀ ਆਪਣੀ ਜਿਹੜਾ ਉਹ ਕੱਸੀ ਵਾਂਗੂ ਸੀਗੀ।
ਹਾਂ ਹਾਂ, ਤੇ ਉਦੋਂ ਬਾਅਦ ਹੀ ਫਿਰ ਉਹ ਮਸ਼ੀਨਾਂ ਨੇ ਪੱਟ ਪੱਟ ਕੇ ਫਿਰ ਖੁੱਲ੍ਹੀ ਕਰੀ ਨੇ।
ਅੱਛਾ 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 ਅੱਛਾ। ਤੇ ਬਾਬਾ ਜੀ ਤੁਹਾਡਾ ਸਰੀਰ ਤੰਦਰੁਸਤ ਆ ਤੇ ਤੁਸੀਂ ਕੋਈ ਹੁਣ ਦਵਾਈ ਬੂਟੀ ਤਾਂ ਨਹੀਂ ਖਾਂਦੇ?
ਹਾਂ। ਨਾ, ਕੁਛ ਨਹੀਂ ਖਾਂਦਾ।
ਅੱਛਾ ਅੱਛਾ। ਤੇ ਜਿਹੜਾ ਤੁਸੀਂ ਪਾਣੀ ਪੀਂਦੇ ਆ ਉਹ ਟੂਟੀ ਦਾ ਪੀਂਦੇ ਜਾਂ ਨਲਕੇ ਦਾ ਜਾਂ ਘੜੇ ਦਾ?
ਜਿਹੋ ਜਿਹਾ ਕੁਛ ਮਿਲ ਜਾ ਮੈਨੂੰ ਮਤਾ ਹੋ ਜਾਏ ਪਾਣੀ ਪੀ ਜਾਂਦਾ।
ਅੱਛਾ ਅੱਛਾ, ਜਿਹੜੇ ਠੰਡੇ ਪਾਣੀ ਤੋਂ ਸੰਕੋਚ ਕਰਦੇ ਆ, ਤਾਜ਼ਾ ਪਾਣੀ ਪੀਂਦੇ ਆ।
ਤੇ ਵਿੱਚ ਹਾਂ ਹਾਂ ਹਾਂ, ਤਾਜ਼ਾ ਪਾਣੀ ਪਿਆ, ਠੰਡੇ ਪਾਣੀ ਨਾਲ ਨਹਾਉਣਾ ਮੈਂ।
ਅੱ ਵਾਹਿਗੁਰੂ, ਚਾਹੇ ਸਿਆਲ ਹੋਵੇ ਚਾਹੇ ਗਰਮੀ।
ਹਾਂ ਹਾਂ, ਸਿਆਲ 'ਚ ਵੀ ਤੇ ਕਿੰਨਾ ਮਰਜ਼ੀ ਪਾਲਾ ਹੋਵੇ, ਠੰਡੇ ਪਾਣੀ ਨਾਲ ਨਹਾ ਕੇ ਆਪਦਾ।
ਠੀਕ ਆ ਜੀ। ਅੱਛਾ ਜੀ, ਗੁਰੂ ਘਰ ਜਾਣਾ।
ਹਾਂ, ਤੇ ਜੇ ਤਾਂ ਚਾਹ ਹੋਈ ਹੁੰਦੀ ਆ ਤਾਂ ਹੋਈ ਤਾਂ ਨਹੀਂ ਆਪਦਾ ਬਸ ਉਹ ਆਪਣੀ।
ਵਾਹਿਗੁਰੂ ਵਾਹਿਗੁਰੂ।
ਹਾਂ,
ਦੇਖੋ ਜੀ ਵਾਹਿਗੁਰੂ ਦੀ ਕਿੰਨੀ ਕਿਰਪਾ ਗਈ, ਅੱਸੀ ਸਾਲ ਦੀ ਉਮਰ ਹੋਵੇ ਤੇ ਜੋ ਇਹਨਾਂ ਦਾ ਖਾਣ ਪੀਣਾ ਉਹ ਵੀ ਸਾਦਾ ਗਾ, ਤੇ ਬਾਕੀ ਗੁਰੂ ਘਰ ਇਹਨਾਂ ਨੇ ਰੋਜ਼ਾਨਾ ਜਾਣਾ ਹੀ ਜਾਣਾ। ਸਿਆਲ ਦੇ ਵਿੱਚ ਠੰਡੇ ਪਾਣੀ ਨਾਲ ਇਹਨਾਂ ਨੇ ਇਸ਼ਨਾਨ ਕਰਨਾ ਸੁਬਾਹ ਅੰਮ੍ਰਿਤ ਵੇਲੇ, ਤੇ ਇਸ਼ਨਾਨ ਕਰਕੇ ਕਹਿੰਦੇ ਵੀ ਚਾਹ ਬਣੀ ਹੋਵੇ ਚਾਹੇ ਨਾ, ਤੇ ਜੇ ਤਾਂ ਚਾਹ ਬਣੀ ਆ ਤਾਂ ਪੀ ਲੈਂਦੇ ਆ, ਤੇ ਨਹੀਂ ਫਿਰ ਮਾਲਕ ਦੀ ਕਿਰਪਾ ਦੇ ਨਾਲ ਗੁਰੂ ਘਰ ਇਹਨਾਂ ਨੇ ਜਾਣਾ ਹੀ ਜਾਣਾ। ਤੇ ਬਾਬਾ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਜੋ ਤੁਸੀਂ ਗੱਲਾਂ ਅੱਜ ਦੱਸੀਆਂ ਸਾਡੇ ਸਮਾਜ ਨੂੰ, ਸਿਹਤ ਦਾ ਰਾਜ ਦੱਸਿਆ ਵੀ ਸਿਹਤ ਨੂੰ ਆਪਾਂ ਕਿਸ ਤਰ੍ਹਾਂ ਸੰਭਾਲਣਾ ਗਾ।
ਛੋਲਿਆਂ ਦੀ ਤਾਂ ਲਾਜ਼ਮੀ ਖਾਣੀ ਚਾਹੀਦੀ ਹੈ।
ਅੱਛਾ ਅੱਛਾ, ਵੀ ਕਾਲੇ ਛੋਲਿਆਂ ਦੀ ਦਾਲ।
ਹਾਂ ਹਾਂ, ਦਾਲ ਤੇ ਛੋਲਿਆਂ ਨੂੰ ਕੁੱਟ ਕੇ ਬਸ, ਤੇ ਨਹੀਂ ਵੀ ਚੱਬੇ ਜਾਂਦੇ,
ਅੱਛਾ ਅੱਛਾ ਅੱਛਾ, ਛੋਲਿਆਂ ਨੂੰ ਕੁੱਟ ਕੇ। ਅੱਛਾ ਜੀ, ਠੀਕ ਆ ਠੀਕ ਆ।
ਥੋੜ੍ਹੀ ਜਿਹੀ ਵਿੱਚ ਸ਼ੱਕਰ ਪਾ ਲਓ, ਸ਼ੱਕਰ ਪਾ ਕੇ ਬਸ ਉਹਦੇ ਨਾਲ ਫਿਰ ਉਹ ਵੀ ਖਾਧਾ ਜਾਂਦਾ ਵਾ ਛੋਲੇ ਵਧੀਆ।
ਅੱਛਾ, ਠੀਕ ਆ ਜੀ, ਠੀਕ ਆ ਠੀਕ ਆ ਠੀਕ ਆ ਠੀਕ ਆ। ਚਲੋ ਠੀਕ ਆ ਬਾਬਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।